ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਹ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ ਕਿ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਆ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਰਣਜੀਤ ਸਿੰਘ ਪੰਨੂ ਦੇ ਘਰ ਪਹੁੰਚ ਚੁੱਕੇ ਆ। ਆਓ ਵਧੇਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਲੈ ਕੇ ਤੇ ਕਰੀਏ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ ਸੰਧੂ ਸਾਹਿਬ, ਬਹੁਤ ਬਹੁਤ ਤੁਹਾਡਾ।
ਹੋਰ ਸੁਣਾਓ?
ਤੇ ਵੀਰ ਜੀ ਇੰਨਾ ਵੀ ਚਲੋ ਤੁਸੀਂ ਵੀ ਠੀਕ ਨਹੀਂ ਕਰਕੇ ਥੋੜਾ ਜਿਹਾ ਦਿਹਾੜੀ ਡੰਗ ਤੁਹਾਨੂੰ ਨਹੀਂ ਆਖਿਆ ਗਿਆ, ਤੇ ਚਲੋ ਇੰਨਾ ਵੀ ਤੁਸੀਂ ਆਏ ਜੇ ਖੇਚਲ ਕਰਕੇ ਸੰਧੂ ਸਾਹਿਬ ਬਹੁਤ, ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਵੀ ਚੱਲਦੇ ਫਿਰਦੇ ਰਹੋ।
ਚੜ੍ਹਦੀ ਕਲਾ ਜੀ। ਹਾਂ ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਹਾਰਾਜ ਆ ਜਿਹੜੇ ਆਪਣੇ ਜੁੜੇ ਆ ਚੈਨਲ ਨਾਲ, ਮਾਲਕ ਇਹਨਾਂ ਨੂੰ ਵੀ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਬਖਸ਼ੇ ਹਰ ਕਿਸੇ ਨੂੰ, ਚੜ੍ਹਦੀ ਕਲਾ ਜੀ।
ਹਾਂ, ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ। ਹੋਰ ਸੁਣਾਓ ਤੁਸੀਂ ਠੀਕ ਠਾਕ? ਤੇ ਪੰਨੂ ਸਾਹਿਬ ਐਡਰੈਸ ਦੱਸੀਏ।
ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, 9915686553।
ਹਾਂਜੀ, ਤੇ ਮੋਬਾਈਲ ਨੰਬਰ। ਤੇ ਪੰਨੂ ਸਾਹਿਬ ਸਾਹਮਣੇ ਵੈੜ ਦੀ ਡਿਟੇਲ ਦਈਏ ਡੱਬੀ ਦੀ, ਕਿੰਨਵਾਂ ਸੂਆ ਏ?
ਇਹ ਵੀਰ ਜੀ ਦੂਜੇ ਸੂਏ ਸੂਈ ਆ, ਠੀਕ ਹੈ ਜੀ।
ਅੱਛਾ, ਹਾਂਜੀ,
14-15 ਲੀਟਰ ਦੁੱਧ ਹੋਊਗਾ।
ਅੱਛਾ ਜੀ।
ਹਾਂ, ਮੈਂ ਇਹ ਵਕਤ ਬੱਚੇ ਨੂੰ ਛੱਡ ਕੇ
ਵੱਛਾ ਮਗਰ ਕਿ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੂਈ ਨੂੰ ਅੱਜ ਛੇਵਾਂ ਦਿਨ ਹੋਇਆ, ਪੰਜਵਾਂ ਛੇਵਾਂ ਦਿਨ। ਬੌਲੇ ਜੀ ਆ ਜਾਣੀ ਕਿ ਅੱਜ ਕੱਲ੍ਹ ਬੌਲੇ ਜੀ ਆ, ਵੇਖੋ ਬੰਤਰ ਬਹੁਤ ਚੰਗੀ ਬੈਠ ਦੀ।
ਪੰਜਵਾਂ ਛੇਵਾਂ ਦਿਨ। ਹਾਂ ਠੀਕ ਆ, ਖੁੱਲ ਗਏ ਤੋਰਾ ਤਰਾ ਕਰਾਈਏ ਚੈੱਕ।
ਲਓ
ਲਓ ਭਈ ਸੱਜਣੋ, 14-15 ਕਿਲੋ ਬੌਲਾ ਦੱਸ ਰਹੇ ਆ ਤੇ ਮਗਰ ਮੇਲ ਕਾਫ ਆ ਗਿਆ। ਸੂਈ ਨੂੰ 5 ਕੁ ਦਿਨ ਹੋ ਗਏ ਕਹਿੰਦੇ। ਲਓ ਜੀ, ਕਿਆ ਬਾਤਾਂ। ਬਾਕੀ ਰੰਗ ਢੰਗ ਚੰਗਾ ਹੈ। ਲਾਇਓ ਵੀਰ ਜੀ, ਲਓ ਜੀ, ਮੋੜ ਲਿਓ। ਮੇਲ ਕਾਫ ਆ ਗਿਆ। ਲਓ ਜੀ, ਕਿਆ ਬਾਤਾਂ। ਬਾਕੀ ਦੁੱਧ ਕਰ ਜੂ 2-4 ਕਿਲੋ ਅਜੇ ਹੁਣ, ਹਨਾ?
ਵੀਰ ਜੀ, 16-17 ਕਿਲੋ ਦੀ ਤੇ ਮਾਲਕ ਹੈ ਨਾ ਇਸ ਵਕਤ, 16-17 ਦੀ ਤੇ ਪੂਰੇ ਗਰੰਟਡ ਕੱਢੂਗੀ।
ਠੀਕ ਆ,
ਚਲੋ ਆਪਾਂ 20 ਕਿਲੋ ਤੇ ਕਹਿ ਦਿੰਨੇ, ਬਾਕੀ 16-17 ਤੇ ਕੱਢੂਗੀ।
16-17 ਕਿਲੋ ਦੁੱਧ
ਚਲੋ ਇਸ ਵਕਤ ਜਿਹੜਾ 14-15 ਲੀਟਰ ਬੋਲਾ ਥੱਲੇ, 2 ਲੀਟਰ ਤੇ ਵਧੂਗੀ, 2 ਨਾ ਵਧੂ ਤੇ 3 ਵਾਜੂ।
ਠੀਕ ਆ। ਕਿੰਨੇ ਦੀ ਦੇ ਦਈਏ? ਕਿੰਨੇ ਦੀ ਦੇ ਦੇਣੀ ਆ?
ਵੇਖੋ ਵੀਰ ਸਤਾਉਣ ਨਾ ਜ਼ਿਆਦਾ, 52 ਦੀ ਜਿਹੜੀ ਆ ਮਤਲਬ ਹਾਂ ਨਾ ਦੇਣੀ ਆ।
ਠੀਕ ਹੈ, ਠੀਕ ਹੈ ਜੀ,
ਹਾਂ, ਛੋਟ ਛੱਪਾ 150 ਕਰਾਂਗੇ ਜ਼ਰੂਰ।
ਠੀਕ ਹੈ ਜੀ।
ਹਾਂ, ਸ਼ਾਹੀ ਆ, ਸ਼ਾਹੀ ਆ।
ਦੂਜੇ ਨੰਬਰ ਤੇ ਆ ਗਈ ਆ। ਹਾਂ, ਸਾਹੀਵਾਲ ਕ੍ਰੋਸ ਅੰਗ ਹਨਾ। ਬਾਕੀ ਢਿੱਲ ਢੁੱਲ ਇਹਦੀ ਬੜੀ ਚੰਗੀ ਆ। ਦਿਨ ਲੈ ਜੂ ਹਫ਼ਤਾ।
ਵੇਖੋ ਵੀਰ ਜੀ, ਇਹਦਾ ਤੇ 16-17 ਕਿਲੋ ਦੀ ਮਾਲਕ ਆ, ਅਜੇ ਦਿਨ ਇਹਦੇ ਵੀ 8-10 ਰਹਿੰਦੇ ਆ।
ਲਓ ਜੀ, ਨਾਲ ਨਾਲ ਲੈ ਜਾਓ ਜੀ।
ਚਲੋ ਵੀਰ ਕੋਈ ਭੈਣ ਭਰਾ 8-10 ਦਿਨ ਖੜੂਗੀ।
ਲਓ ਜੀ, ਨਾਲ ਨਾਲ ਰੱਖੋ ਉਰਾਂ ਨੂੰ ਜੀ, ਸੰਦ ਆਉਂਦੇ ਆ।
ਲਓ ਜੀ ਸੱਜਣੋ, ਤੇ ਵਹਿੜ ਚੰਗੀ ਆ, ਝੋਲੀ ਵਾਲੀ ਆ, ਦੇਖ ਸਕਦੇ ਜੇ ਮਗਰੋਂ ਝੋਲੀ ਝਾਲੀ ਚੰਗੀ ਪੈਂਦੀ ਆ। ਲਾਇਓ ਵੀਰ ਜੀ, ਦੇਖ ਸਕਦੇ ਢਿੱਲ ਢੁੱਲ। ਲਓ ਜੀ, ਕਿਆ ਬਾਤਾਂ ਹੈ।
ਬਾਕੀ ਇਹ ਵੀ ਤੀਜੇ ਸੂਏ ਸੂਣੀ ਜੇ।
ਤੀਜੇ ਸੂਣਾ ਨੇ
ਤੀਜੇ ਸੂਣਾ ਵਾ, ਉਹੀ ਮੂੰਹ ਚਿੱਟਾ ਵਾ। ਉਹ ਤਾਂ ਆਪਣੇ ਰਿਸ਼ਤੇਦਾਰਾਂ ਤੋਂ ਆਈ ਆ।
ਲਓ ਜੀ, ਕਿਆ ਬਾਤਾਂ ਹੈ। ਮਗਰੋਂ ਢਿੱਲ ਢੁੱਲ ਬੜੀ ਵਾਕਿਆ ਤੇਰੀ ਗੱਲ, ਤੁਹਾਡੀ ਗੱਲ ਸੁਣੋ ਹਨਾ, ਦੁੱਧ ਚੰਗਾ ਪਾਊਗੀ।
ਵੀਰ ਜੀ 20 ਕੱਢ ਜੇ ਤੇ 20 ਕੱਢ ਜੇ, ਪਰ 16 17 ਦਾ ਗਰੰਟਰ ਕੱਢ ਦੂਗੀ।
ਠੀਕ ਹੈ।
16 17 ਕਿਲੋ ਗਰੰਟਰ ਦੁੱਧ ਕੱਢੂਗੀ।
ਤੇ ਪੰਨੂ ਸਾਹਿਬ ਕਿੰਨੇ ਦੀ ਦੇ ਦੇਣੀ ਆਪਾਂ?
ਚੱਲ ਉਧਰੋਂ ਆ ਵੇਖੋ,
ਨਹੀਂ, ਢਿੱਲ ਵਾਕਿਆ ਬੜੀ ਪਈ ਆ।
ਚੱਲ ਮਹਾਰਾਜ ਦੀ ਕਿਰਪਾ ਨਾਲ ਭਾਵੇਂ 15 16 ਤੇ ਕੱਢੂਗੀ, ਬਾਕੀ 20 ਕਿਲੋ ਤੇ ਕਹਿ ਨਹੀਂ ਸਕਦੇ, 15 16 ਕੱਢੂਗੀ।
ਤੇ ਕਿੰਨੇ ਦੇ ਦੇਣੀ ਆਪਾਂ?
ਵੀਰ ਜੀ ਮੰਗਣ ਨੂੰ ਇਹਦਾ ਭਾਵੇਂ 50 ਮੰਗ ਲਈਏ, 47,000 ਦੀ ਦੇ ਦਈਏ।
47 ਦੀ?
ਹਾਂ,
ਹੋਰ ਕਰ ਦਈਏ
ਤਾਂ 1000 ਛੱਡ ਦੋ,
45 ਦੀ ਦੇ ਦਈਏ, ਲਿਜਾਣ ਦੀ ਹਨਾ।
ਚੱਲ ਦੇ ਦੋ, ਦੇ ਦੋ, ਦੇ ਦੋ।
ਲਓ ਬਈ ਸੱਜਣੋ, ਹਾਂ
ਦਿਨ 10 ਲੈਂਦੀ ਆ, ਪਰ ਬਣੂਗੀ ਬਹੁਤ ਜ਼ਿਆਦੀ ਬਣੂ ਮਾਲਕ ਦੀ ਕਿਰਪਾ ਨਾਲ।
ਲਓ ਜੀ।
ਕੋਈ ਸੂਈ ਸਵਾਈ ਤੋਂ ਲੈ ਜੇ, ਗੱਭਣ ਲੈ ਜੇ, ਦੁੱਧ 16 17 ਕਿਲੋ ਤੋਂ ਨਹੀਂ ਮਰਦੀ।
ਹਾਂ ਲਓ ਬਈ ਸੱਜਣੋ, ਜੋੜਾ ਵਹਿੜਾਂ ਦਾ 45 ਤੇ 52 ਵਾਲਾ ਰੇਟ ਬਾਈ ਪੰਨੂ ਸਾਹਿਬ ਦੇ ਕੋਲ, ਪਿੰਡ ਨੌਸ਼ਹਿਰਾ ਪੰਨੂਆਂ ਪਹੁੰਚ ਕੇ ਤੇ ਲੁੱਟ ਲਿਓ ਟਾਈਮ ਸਿਰ ਮੇਲਾ। ਦੋਵੇਂ ਵਹਿੜਾਂ ਚੰਗੀਆਂ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।